ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਹਲਕੇ ਤੋਂ ਵੱਡੀ ਗਿਣਤੀ ਨਾਲ ਜਿੱਤ ਹਾਸਲ ਕੀਤੀ ਹੈ। ਅੰਮ੍ਰਿਤਪਾਲ ਸਿੰਘ ਨੇ ਕਾਂਗਰਸ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੂੰ ਹਰਾਇਆ ਹੈ। ਜੇਲ੍ਹ ਵਿੱਚੋਂ ਆਜ਼ਾਦ ਚੋਣ ਲੜਦਿਆਂ ਉਹਨਾਂ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਫਰਕ ਨਾਲ ਆਪਣੀ ਜਿੱਤ ਦਰਜ ਕੀਤੀ ਹੈ। ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੂੰ ਪਿਛਲੇ ਸਾਲ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹਨਾਂ ਉੱਤੇ ਕੌਮੀ ਸੁਰੱਖਿਆ ਐਕਟ ਲਗਾਇਆ ਗਿਆ ਸੀ। ਅੰਮ੍ਰਿਤਪਾਲ ਸਿੰਘ ਖੁਦ ਜੇਲ੍ਹ ਵਿੱਚ ਬੰਦ ਹੋਣ ਦੇ ਕਾਰਨ ਪ੍ਰਚਾਰ ਨਹੀਂ ਕਰ ਸਕੇ, ਪਰ ਕੁਝ ਨੌਜਵਾਨਾਂ ਨੇ ਉਹਨਾਂ ਦੀ ਚੋਣ ਮੁਹਿੰਮ ਦੀ ਕਮਾਨ ਸਾਂਭੀ ਸੀ।
ਜਿੱਤ ਆ ਬਹੁਤ ਵੱਡੀ ਲੀਡ ਦੇ ਨਾਲ ਹੋਈ ਹੈ ਤੇ ਅਸੀਂ ਪਿੰਡਾਂ, ਨਗਰਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਸੰਗਤਾਂ ਨੂੰ ਜਾ ਕੇ ਦੱਸਿਆ ਵੀ ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਹੋ, ਪੰਜਾਬ ਦੇ ਮੁੱਦਿਆਂ ਦੀ ਜੇਕਰ ਕੋਈ ਦ੍ਰਿੜਤਾ ਦੇ ਨਾਲ ਗੱਲ ਕਰਨ ਕਰੇਗਾ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲ ਕਰਨਗੇ। ਤੇ ਅਸੀਂ ਜਦੋਂ ਸੰਗਤਾਂ ਦੇ ਨਾਲ ਇਹ ਵਿਚਾਰਾਂ ਦੀ ਸਾਂਝ ਕੀਤੀ, ਸੰਗਤਾਂ ਵੀ ਜਾਗਰੂਕ ਹੋਈਆਂ, ਸੰਗਤਾਂ ਨੂੰ ਸਮਝ ਲੱਗੀ ਵੀ ਪੰਜਾਬ ਦਾ ਕੌਣ ਹੈ ਤੇ ਦਿੱਲੀ ਦਾ ਕੌਣ ਹੈ, ਸਰਦਾਰ ਕੌਣ ਹੈ ਤੇ ਗੱਦਾਰ ਕੌਣ ਹੈ, ਪੰਜਾਬ ਪੱਖੀ ਕੌਣ ਹੈ ਤੇ ਦਿੱਲੀ ਪੱਖੀ ਕੌਣ ਹੈ। ਜਦੋਂ ਵੀ ਸੰਗਤਾਂ ਨੂੰ ਇਹ ਸਮਝ ਲੱਗਦੀ ਹੈ ਪੰਥਕ ਕੌਣ ਹੈ ਤੇ ਗੈਰ ਪੰਥਕ ਕੌਣ ਹੈ, ਸੋ ਇਸੇ ਕਰਕੇ ਜਦੋਂ ਸੰਗਤਾਂ ਨੂੰ ਪਤਾ ਲੱਗਾ ਤੇ ਅੱਜ ਪੰਥਕ ਨੁਮਾਇੰਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਚੋਣ ਕਰਕੇ ਸੰਗਤਾਂ ਨੇ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਇਆ।
ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਵੀ ਹਨ, ਜਿਨ੍ਹਾਂ ਨੇ ਨਾ ਸਿਰਫ ਉਹਨਾਂ ਨੂੰ ਵੋਟ ਪਾਈ, ਸਗੋਂ ਉਹ ਚੋਣ ਪ੍ਰਚਾਰ ਵਿੱਚ ਵੀ ਹਿੱਸਾ ਬਣੀਆਂ। ਮਨੁੱਖੀ ਅਧਿਕਾਰਾਂ ਦੇ ਕਾਰਕੁਨ ਮਰਹੂਮ ਜਸਵੰਤ ਸਿੰਘ ਖਾਲੜਾ ਦੀ ਪਤਨੀ ਪਰਮਜੀਤ ਕੌਰ ਖਾਲੜਾ ਨੇ ਖੁਦ ਅੰਮ੍ਰਿਤਪਾਲ ਦੀ ਚੋਣ ਮੁਹਿੰਮ ਦੀ ਕਮਾਨ ਸਾਂਭੀ ਹੋਈ ਸੀ।
ਇਹ ਮੁੱਦਾ ਸਾਡਾ ਕਿ ਸਾਡੇ ਬੱਚੇ ਜਿਹੜੇ ਨਾ ਨਸ਼ੇ ਤੋਂ ਜ਼ਿਆਦੇ ਜਾਂ ਕਿ ਇਸੇ ਕੰਮ ਨੂੰ ਤੁਰੇ ਜਾਂਦੇ, ਤੇ ਉਹਨੇ ਸਿਰਫ ਇਹੋ ਆਖਿਆ ਬੱਚਿਆਂ ਨੂੰ ਕਿ ਤੁਸੀਂ ਨਸ਼ੇ ਤੋਂ ਰਹਿਤ ਹੋ। ਹੋਰ ਉਹਨੇ ਕੋਈ ਵੀ ਜਾਂ ਕੋਈ ਕ- ਮਾੜੀ ਗੱਲ ਨਹੀਂ ਕੀਤੀ। ਉਹਨੇ ਇਹੋ ਗੱਲ ਕੀਤੀ ਆ ਕਿ ਬੱਚੇ ਜਿਹੜੇ ਆਪਣੇ ਜਿਹੜੇ ਨੌਜਵਾਨ ਬੱਚੇ ਖਰਾਬ ਹੋਣ ਡਏ ਆ, ਇਹ ਨ- ਨਸ਼ੇ ਤੋਂ ਰਹਿਤ ਹੋ ਜਾਣ। ਬਾਕੀ ਉਹਨਾਂ ਨੇ ਬਸ ਇਹੋ ਸਰਕਾਰ ਨੇ ਆਖਿਆ ਵੀ ਨਸ਼ੇ ਤੋਂ ਰਹਿਤ ਬੱਚਿਆਂ ਨੂੰ ਕਿਉਂ ਕਰਨ ਡਿਆ, ਉਹਨੂੰ ਚੁੱਕ ਸਰਕਾਰ ਨੇ ਤੇ ਸੁੱਟ ਦਿੱਤਾ ਜੇਲ੍ਹ 'ਚ। ਹੁਣ ਬਾਕੀ ਉਹਨਾਂ ਦਹਿਸ਼ਤ ਬਹੁਤ ਫੈਲਾਤੀ ਕਿ ਕੋਈ ਸਿੱਖ ਜਾਂ ਕੋਈ ਭਾਈਚਾਰਾ ਦੇ ਮਗਰ ਕੂ ਨਾ ਸਕੇ। ਹੋਰ ਕੋਈ ਗੱਲ ਉਹਨੇ ਮਾੜੀ ਨਹੀਂ ਕੀਤੀ। ਤੇ ਵੋਟਾਂ ਸਿਰਫ ਪਾਈਆਂ ਵਾ ਤੇ ਬਹੁਤ ਸਾਨੂੰ ਖੁਸ਼ੀ ਹੋਈ ਆ ਕਿ ਸਾਡਾ ਭਾਈਚਾਰਾ ਜਿਹੜਾ ਸਾਡਾ ਪੁੱਤ ਵਾ ਉਹ ਜਿੱਤਿਆ ਵਾ।
ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਉਹ ਸਿਰਫ ਇੱਕ ਧਰਮ ਦੀ ਗੱਲ ਨਹੀਂ ਕਰਨਗੇ, ਸਗੋਂ ਹੋਰ ਧਰਮਾਂ ਦੇ ਨੌਜਵਾਨਾਂ ਨੂੰ ਵੀ ਨਸ਼ੇ ਤੋਂ ਦੂਰ ਕਰਨਗੇ।
ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਬਹੁਤ ਹਿੰਦੂ ਨੌਜਵਾਨਾਂ ਨੇ ਵੀ ਨਸ਼ਾ ਛੱਡਿਆ ਤੇ ਉਹਨਾਂ ਨੇ ਅੰਮ੍ਰਿਤ ਵੀ ਛਕਿਆ। ਮੁਸਲਮਾਨ ਵੀ ਬਹੁਤ ਐਸੇ ਨੌਜਵਾਨ ਸਾਨੂੰ ਆ ਕੇ ਮਿਲੇ ਆ ਜਿਨ੍ਹਾਂ ਨੇ ਭਾਈ ਸਾਹਿਬ ਜੀ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਨਸ਼ੇ ਦਾ ਤਿਆਗ ਕੀਤਾ। ਸੋ ਇਸ ਕਰਕੇ ਆਪਾਂ ਇਹ ਗੱਲ ਨਹੀਂ ਕਰਨੀ ਵੀ ਉਹ ਇਕੱਲਾ ਸਿੱਖਾਂ ਵਾਸਤੇ ਆ, ਉਹ ਸਰਬ ਸਾਂਝੇ ਆ ਤੇ ਸਰਬੱਤ ਦਾ ਭਲਾ ਮੰਗਦੇ ਆ, ਕਿਉਂਕਿ ਸਿੱਖੀ ਦਾ ਸਿਧਾਂਤ ਇਹ ਗੱਲ ਕਹਿੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦੇ ਭਲੇ ਦੀ ਆਲੋਚਨਾ ਕਰਦੇ ਹਾਂ ਤੇ ਕਰਦੇ ਰਵਾਂਗੇ।
ਲੋਕਾਂ ਨੂੰ ਉਮੀਦ ਹੈ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਕੇ ਆਪਣੀ ਸਮਾਜ ਸੁਧਾਰ ਦੀ ਲਹਿਰ ਨੂੰ ਮੁੜ ਚਲਾਉਣਗੇ।
ਸਾਡੇ ਮਸਲੇ ਨਸ਼ੇ ਤੇ ਨੇ, ਸਾਡੇ ਮਸਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨੇ, ਸਾਡੇ ਮਸਲੇ ਜਿਹੜੇ ਹੈ ਉਹ ਬੰਦੀ ਸਿੰਘਾਂ ਨੂੰ ਰਿਹਾ ਕਰਨ ਤੇ ਨੇ। ਸਟੇਟ ਦੀ ਡਿੱਗਦੀ ਹੋਈ ਇਕਨੋਮੀ ਤੇ ਇੰਡਸਟਰੀ ਦਾ ਜਾਣਾ ਇਧਰੋਂ, ਉਹ ਇੱਕ ਬਹੁਤ ਵੱਡਾ ਮਸਲਾ ਹੈ ਜਿਹਦੇ ਤੇ ਗੱਲ ਹੋਏਗੀ। ਜੀਡੀਪੀ ਡਿੱਗਦੀ ਪਈ ਹੈ, ਵਾਟਰ ਲੈਵਲ ਸਾਡਾ ਡਾਊਨ ਜਾ ਰਿਹਾ ਹੈ, ਪੰਜਾਬ ਦੀ ਮਾਂ ਬੋਲੀ ਤੇ ਹੋਣਗੇ। ਅੱਜ ਸਾਡੇ ਕੋਲ ਇੱਕ ਮੌਕਾ ਬਣ ਗਿਆ ਹੈ ਕਿ ਆਪਾਂ ਸਾਰੀਆਂ ਇਹ ਚੀਜ਼ਾਂ ਜਿਹੜੀਆਂ ਪਾਰਲੀਮੈਂਟ 'ਚ ਜਾ ਕੇ ਦੱਸ ਸਕਦੇ, ਸੁਹਿਰਦਤਾ ਨਾਲ ਦੱਸ ਸਕਦੇ ਹਾਂ।